ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। ਜੇਕਰ ਤੁਸੀਂ ਕੁੰਭ ਰਾਸ਼ੀ ਦੇ ਜਾਤਕ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਆਉਣ ਵਾਲਾ ਸਮਾਂ ਤੁਹਾਡੇ ਲਈ ਚੌਂਕਾਉਣ ਵਾਲੇ ਬਦਲਾਵ ਲੈ ਕੇ ਆ ਰਿਹਾ ਹੈ। ਪੈਸਾ, ਗੱਡੀ, ਮਕਾਨ ਸਭ ਕੁਝ ਤੁਹਾਡਾ ਹੋ ਸਕਦਾ ਹੈ, ਪਰ ਕਿਵੇਂ? ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕੁੰਭ ਰਾਸ਼ੀ ਵਾਲਿਆਂ ਲਈ ਇਹਨਾਂ ਵੱਡੇ ਬਦਲਾਵ ਕਿਉਂ ਆ ਰਹੇ ਹਨ ਤੇ ਇਹ ਸਭ ਹਾਸਲ ਕਰਨ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਅਖੀਰ ਤੱਕ ਦੇਖੋ, ਕਿਉਂਕਿ ਇਹ ਸਿਰਫ ਇੱਕ ਆਮ ਭਵਿੱਖਬਾਣੀ ਨਹੀਂ ਬਲਕਿ ਤੁਹਾਡੀ ਜ਼ਿੰਦਗੀ ਬਦਲਣ ਦੀ ਪੂਰੀ ਗਾਈਡ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ। ਦੋਸਤੋ, ਇਸ ਸਾਲ ਕੁੰਭ ਰਾਸ਼ੀ ਵਾਲਿਆਂ ਲਈ ਸ਼ਨੀ ਤੇ ਬ੍ਰਹਸਪਤੀ ਦਾ ਸੰਯੋਗ ਬਹੁਤ ਹੀ ਮਹੱਤਵਪੂਰਨ ਰਹੇਗਾ। ਸ਼ਨੀ ਦੇਵ ਜੋ ਕਿ ਕੁੰਭ ਰਾਸ਼ੀ ਦੇ ਸਵਾਮੀ ਹਨ, ਉਹ ਤੁਹਾਨੂੰ ਸਬਰ ਤੇ ਮਿਹਨਤ ਨਾਲ ਅਮੀਰ ਬਣਾ ਸਕਦੇ ਹਨ। ਦੂਜੇ ਪਾਸੇ ਤੁਹਾਡੀ ਬੁੱਧੀ ਤੇ ਫੈਸਲਾ ਲੈਣ ਦੀ ਸ਼ਕਤੀ ਨੂੰ ਬ੍ਰਹਸਪਤੀ ਦੇਵ ਹੋਰ ਮਜ਼ਬੂਤ ਬਣਾਉਣਗੇ, ਜਿਸ ਨਾਲ ਤੁਸੀਂ ਸਹੀ ਨਿਵੇਸ਼ ਤੇ ਸਹੀ ਫੈਸਲੇ ਲੈ ਸਕੋਗੇ। ਤੁਹਾਡੇ ਲਈ ਸਭ ਤੋਂ ਵੱਡਾ ਬਦਲਾਵ ਇਹ ਹੋਵੇਗਾ ਕਿ ਕੁੰਭ ਰਾਸ਼ੀ ਦੇ ਜੋ ਲੋਕ ਬਿਜ਼ਨਸ ਵਿੱਚ ਲੰਬੇ ਸਮੇਂ ਤੋਂ ਨੁਕਸਾਨ ਝੱਲ ਰਹੇ ਸਨ, ਉਹ ਵੀ ਹੁਣ ਲਾਭ ਵਿੱਚ ਆ ਸਕਦੇ ਹਨ। ਨੌਕਰੀ ਵਾਲਿਆਂ ਲਈ ਇਹ ਤਨਖਾਹ ਵਧਣ ਤੇ ਤਰੱਕੀ ਦੇ ਸੰਕੇਤ ਬਣ ਰਹੇ ਹਨ। ਪੁਰਾਣੇ ਅਟਕੇ ਹੋਏ ਪੈਸੇ ਵਾਪਸ ਆਉਣ ਦੇ ਯੋਗ ਬਣ ਰਹੇ ਹਨ। ਜੇਕਰ ਕਿਸੇ ਨੇ ਤੁਹਾਡੇ ਕੋਲੋਂ ਕਰਜ਼ਾ ਲਿਆ ਸੀ ਤਾਂ ਹੁਣ ਤੱਕ ਵਾਪਸ ਨਹੀਂ ਦਿੱਤਾ, ਤਾਂ ਇਸ ਸਾਲ ਤੁਹਾਨੂੰ ਉਹ ਪੈਸੇ ਵਾਪਸ ਮਿਲਣ ਦੀ ਸੰਭਾਵਨਾ ਹੈ। ਇਸ ਤੋਂ ਇਲਾਵਾ ਇਸ ਸਾਲ ਤੁਹਾਨੂੰ ਆਮਦਨ ਦੇ ਕਈ ਨਵੇਂ ਸਰੋਤ ਮਿਲ ਸਕਦੇ ਹਨ। ਅਚਾਨਕ ਕੋਈ ਨਵਾਂ ਮੌਕਾ ਜਾਂ ਪ੍ਰੋਜੈਕਟ ਮਿਲ ਸਕਦਾ ਹੈ ਜੋ ਤੁਹਾਡੀ ਆਰਥਿਕ ਤੇ ਮਾਲੀ ਹਾਲਤ ਨੂੰ ਹੋਰ ਵੀ ਮਜ਼ਬੂਤ ਕਰੇਗਾ। ਇਸ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੇ ਕੰਮ ਵਿੱਚ ਮਿਹਨਤ ਕਰਦੇ ਰਹੋ ਤੇ ਨਵੇਂ ਮੌਕਿਆਂ ਦੀ ਤਲਾਸ਼ ਕਰਦੇ ਰਹੋ। ਜੇਕਰ ਤਾਜ਼ਾ ਦਿਨਾਂ ਦੀ ਤੁਹਾਨੂੰ ਕੋਈ ਵੀ ਨਵੇਂ ਮੌਕੇ ਮਿਲ ਰਹੇ ਹਨ ਤਾਂ ਇਹ ਸੰਕੇਤ ਹੈ ਕਿ ਤੁਹਾਡੀ ਆਰਥਿਕ ਹਾਲਤ ਬਦਲਣ ਵਾਲੀ ਹੈ। ਜੋ ਕੁੰਭ ਰਾਸ਼ੀ ਦੇ ਲੋਕਾਂ ਨੂੰ ਨੌਕਰੀ ਵਿੱਚ ਤਰੱਕੀ ਤੇ ਤਨਖਾਹ ਵਧਣ ਦੀ ਉਡੀਕ ਕਰ ਰਹੇ ਸਨ, ਉਹਨਾਂ ਲਈ ਇਹ ਸਮਾਂ ਬਹੁਤ ਸ਼ੁਭ ਸਾਬਤ ਹੋਵੇਗਾ। ਬਿਜ਼ਨਸ ਕਰਨ ਵਾਲਿਆਂ ਨੂੰ ਨਵੇਂ ਪ੍ਰੋਜੈਕਟ ਤੇ ਸਾਂਝੇਦਾਰੀ ਰਾਹੀਂ ਵੱਡੇ ਲਾਭ ਮਿਲਣ ਦੇ ਯੋਗ ਬਣ ਰਹੇ ਹਨ।
ਜੇਕਰ ਤੁਹਾਨੂੰ ਕੋਈ ਅਚਾਨਕ ਪੁਰਾਣਾ ਗ੍ਰਾਹਕ ਵੱਲੋਂ ਨਵੇਂ ਮੌਕੇ ਮਿਲਣ ਜਾਂ ਕੋਈ ਪੁਰਾਣਾ ਗ੍ਰਾਹਕ ਵਾਪਸ ਜੁੜਨ ਦੀ ਇੱਛਾ ਜ਼ਾਹਰ ਕਰੇ, ਤਾਂ ਇਸ ਨੂੰ ਨਜ਼ਰਅੰਦਾਜ਼ ਨਾ ਕਰੋ। ਇਹ ਸਮਾਂ ਨਿਵੇਸ਼ ਵਿੱਚ ਵੀ ਵਧੀਆ ਰਹੇਗਾ, ਖਾਸ ਕਰਕੇ ਜਾਇਦਾਦ ਤੇ ਸ਼ੇਅਰ ਮਾਰਕੀਟ ਵਿੱਚ ਨਿਵੇਸ਼ ਕਰਨ ਵਾਲਿਆਂ ਲਈ। ਧਿਆਨ ਰੱਖੋ, ਕਿਸੇ ਵੀ ਫੈਸਲੇ ਨੂੰ ਜਲਦਬਾਜ਼ੀ ਵਿੱਚ ਨਾ ਲਓ, ਸਗੋਂ ਕਿਸੇ ਐਕਸਪਰਟ ਦੀ ਸਲਾਹ ਤੋਂ ਬਾਅਦ ਹੀ ਅੱਗੇ ਵਧੋ। ਜੇਕਰ ਤੁਸੀਂ ਲੰਬੇ ਸਮੇਂ ਤੋਂ ਆਪਣੀ ਗੱਡੀ ਜਾਂ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਸੀ, ਤਾਂ ਇਸ ਸਾਲ ਤੁਹਾਡੀ ਇਹ ਇੱਛਾ ਪੂਰੀ ਹੋ ਸਕਦੀ ਹੈ। ਬ੍ਰਹਸਪਤੀ ਦੇਵ ਦੀ ਕਿਰਪਾ ਨਾਲ ਤੁਹਾਨੂੰ ਵਧੀਆ ਸਥਾਨ ਤੇ ਵਧੀਆ ਡੀਲ ਮਿਲਣ ਵਾਲੀ ਹੈ। ਜਿਨ੍ਹਾਂ ਲੋਕਾਂ ਨੇ ਪਹਿਲਾਂ ਵੀ ਜਾਇਦਾਦ ਵਿੱਚ ਨਿਵੇਸ਼ ਕੀਤਾ ਸੀ, ਉਹਨਾਂ ਨੂੰ ਇਸ ਸਮੇਂ ਚੰਗਾ ਮੁਨਾਫਾ ਹੋ ਸਕਦਾ ਹੈ। ਨਵਾਂ ਮਕਾਨ ਖਰੀਦਣ ਵਾਲਿਆਂ ਲਈ ਇਹ ਸਾਲ ਬਹੁਤ ਵਧੀਆ ਰਹੇਗਾ। ਜੇਕਰ ਤੁਸੀਂ ਹੋਮ ਲੋਨ ਲੈਣ ਦੀ ਸੋਚ ਰਹੇ ਹੋ, ਤਾਂ ਤੁਹਾਨੂੰ ਬਹੁਤ ਵਧੀਆ ਆਫਰ ਮਿਲ ਸਕਦੇ ਹਨ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣਾ ਘਰ ਬਣਵਾ ਰਹੇ ਹੋ, ਤਾਂ ਤੁਸੀਂ ਇਹ ਸਮਾਂ ਬਹੁਤ ਸ਼ੁਭ ਰਹੇਗਾ। ਗੱਡੀ ਖਰੀਦਣ ਲਈ ਅਕਤੂਬਰ ਤੋਂ ਦਸੰਬਰ ਦਾ ਸਮਾਂ ਕੁੰਭ ਰਾਸ਼ੀ ਲਈ ਬਹੁਤ ਲਾਭਕਾਰੀ ਸਾਬਤ ਹੋ ਸਕਦਾ ਹੈ, ਪਰ ਕੁੰਭ ਰਾਸ਼ੀ ਵਾਲਿਆਂ ਨੂੰ ਅੱਗੇ ਦੱਸੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਮਿਹਨਤ ਤੇ ਸਬਰ ਨਾਲ ਕੰਮ ਕਰੋ, ਕਿਉਂਕਿ ਸ਼ਨੀ ਦੇਵ ਦੀ ਕਿਰਪਾ ਤਾਂ ਹੀ ਮਿਲੇਗੀ ਜਦੋਂ ਤੁਸੀਂ ਇਮਾਨਦਾਰੀ ਨਾਲ ਮਿਹਨਤ ਕਰੋਗੇ। ਜਿੰਨਾ ਹੋ ਸਕੇ ਫਜ਼ੂਲ ਖਰਚਿਆਂ ਤੋਂ ਬਚੋ ਤੇ ਠੀਕ ਥਾਂ ਤੇ ਨਿਵੇਸ਼ ਕਰਨ ਤੇ ਧਿਆਨ ਦਿਓ। ਕਿਸੇ ਵੀ ਤਰ੍ਹਾਂ ਦੇ ਲਾਲਚ ਵਿੱਚ ਨਾ ਆਓ। ਜਲਦੀ ਅਮੀਰ ਬਣਨ ਦੇ ਚੱਕਰ ਵਿੱਚ ਗਲਤ ਫੈਸਲੇ ਨਾ ਲਓ। ਸ਼ਨੀਵਾਰ ਦੇ ਦਿਨ ਲੋੜਵੰਦਾਂ ਨੂੰ ਦਾਨ ਦਿਓ ਤੇ ਭਗਵਾਨ ਸ਼ਿਵ ਦੀ ਪੂਜਾ ਕਰੋ। ਆਪਣੀ ਆਮਦਨ ਦਾ 10% ਹਿੱਸਾ ਬਚਤ ਤੇ ਨਿਵੇਸ਼ ਵਿੱਚ ਰੱਖੋ, ਤਾਂ ਜੋ ਭਵਿੱਖ ਵਿੱਚ ਆਰਥਿਕ ਮਜ਼ਬੂਤੀ ਬਣੀ ਰਹੇ। ਤੇ ਨਾਲ ਹੀ ਇਸ ਸਾਲ ਯਾਤਰਾ ਕਰਨ ਦਾ ਵੀ ਤੁਹਾਨੂੰ ਲਾਭ ਮਿਲ ਸਕਦਾ ਹੈ। ਇਸ ਲਈ ਵੀ ਕਿਸੇ ਵੀ ਤਰ੍ਹਾਂ ਦੀ ਯਾਤਰਾ ਤੋਂ ਕਤਰਾਓ ਨਾ। ਕੁੰਭ ਰਾਸ਼ੀ ਵਾਲਿਓ, ਇਹ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਸੁਨਹਿਰੀ ਮੌਕਾ ਹੈ। ਜੇਕਰ ਤੁਸੀਂ ਸਹੀ ਦਿਸ਼ਾ ਵਿੱਚ ਮਿਹਨਤ ਕਰਦੇ ਹੋ, ਤਾਂ ਪੈਸਾ, ਗੱਡੀ ਤੇ ਮਕਾਨ ਹਾਸਲ ਕਰਨ ਵਿੱਚ ਤੁਹਾਡੇ ਲਈ ਕੋਈ ਵੀ ਮੁਸ਼ਕਲ ਨਹੀਂ ਹੋਵੇਗੀ। ਤੇ ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।